ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਕਿਤੇ ਨਾ ਕਿਤੇ ਕਿਸਾਨਾਂ ਦੇ ਜਿਹੜੇ ਚਿਹਰੇ ਹੈ ਉਹ ਅੱਜ ਖੁਸ਼ ਨਜ਼ਰ ਆ ਰਹੇ ਹੈ। ਗੱਲਬਾਤ ਕਰ ਲਵਾਂਗੇ ਕਿਸਾਨਾਂ ਦੇ ਨਾਲ। ਅ, ਵੀਰ ਜੀ, ਲੈਂਡ ਪੂਲਿੰਗ ਜਿਹੜੀ ਪਾਲਿਸੀ ਹੈ ਵਾਪਸ ਲੈ ਲਈ ਗਈ ਹੈ ਸਰਕਾਰ ਵੱਲੋਂ, ਕਿੱਦਾਂ ਦੇਖਦੇ ਹੋ?
ਅਸੀਂ ਜੋ ਸਰਕਾਰ ਨੇ, ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਲਾਗੂ ਕੀਤੀ ਸੀ, ਉਹਦਾ ਨੋਟੀਫਿਕੇਸ਼ਨ ਕੀਤਾ ਸੀਗਾ। ਅਸੀਂ ਸਰਕਾਰ ਦੀ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਉਹਨਾਂ ਨੇ ਉਹ ਵਾਪਸ ਲਿਆ ਹੈਗਾ, ਪਰ ਅਸੀਂ ਨਾਲ ਹੀ ਮੰਗ ਕਰਦੇ ਹਾਂ ਕਿ ਜਿਸ ਤਰ੍ਹਾਂ ਉਹ ਲੈਂਡ ਪੂਲਿੰਗ ਪਾਲਿਸੀ ਬਣਾਈ ਸੀਗੀ, ਉਸ ਨੂੰ ਪਾਸ ਕੀਤਾ ਸੀ, ਉਸੇ ਪ੍ਰੋਸੀਜਰ ਦੇ ਥਰੂ ਉਸ ਨੂੰ ਰੱਦ ਕੀਤਾ ਜਾਵੇ। ਅਸੀਂ ਓਨਾ ਚਿਰ ਖੁਸ਼ੀ ਪ੍ਰ- ਨਹੀਂ ਪ੍ਰਗਟਾ ਸਕਦੇ ਜਿੰਨਾ ਚਿਰ ਵਿਧਾਨ ਸਭਾ ਦੇ ਸੈਸ਼ਨ ਬੁਲਾ ਕੇ ਉਸ ਨੂੰ ਰੱਦ ਨਹੀਂ ਕੀਤਾ ਜਾਂਦਾ।
ਕਾਫੀ ਲੰਮੇ ਸਮੇਂ ਤੋਂ ਕਿਸਾਨਾਂ ਵੱਲੋਂ ਜਿਹੜਾ ਸੰਘਰਸ਼ ਕੀਤਾ ਜਾ ਰਿਹਾ ਸੀਗਾ, ਕਹਿ ਸਕਦੇ ਵੀ ਕਿਸਾਨਾਂ ਦਾ ਜਿਹੜਾ ਸੰਘਰਸ਼ ਉਹਨੂੰ ਬੂਰ ਪੈ ਗਿਆ।
ਬਿਲਕੁਲ ਜੀ, ਕਿਸਾਨ ਬੜੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ। ਸੰਯੁਕਤ ਕਿਸਾਨ ਮੋਰਚਾ ਰਲ ਕੇ ਜੋ ਪਿੰਡਾਂ ਵਿੱਚ ਟਰੈਕਟਰ ਮਾਰਚ ਕੀਤੇ, ਪੁਤਲੇ ਸਾੜੇ, ਉਸ ਨੂੰ ਉਸ ਦੇ ਰੋਹ ਨੂੰ ਦੇਖਦੇ ਹੋਏ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਵਾਪਸ ਲਈ ਆ। ਪਰ ਸਾਡੀ ਆਉਣ ਵਾਲੀ ਮਹਾਂ ਪੰਚਾਇਤ ਜੋ ਸਮਰਾਲੇ ਹੋਣੀ ਆ, ਉਹ ਉਸੇ ਤਰ੍ਹਾਂ ਹੀ ਹੋਵੇਗੀ। ਅੱਜ ਸੰਯੁਕਤ ਕਿਸਾਨ ਮੋਰਚਾ ਨੇ ਫੈਸਲਾ ਲਿਆ, ਜਿੰਨਾ ਚਿਰ ਸਰਕਾਰ ਇਹ ਵਿਧਾਨ ਸਭਾ ਦੇ ਵਿੱਚ ਲਿਆ ਕੇ ਉਸ ਨੂੰ ਰੱਦ ਨਹੀਂ ਕਰਦੀ ਲੈਂਡ ਪੂਲਿੰਗ ਪਾਲਿਸੀ ਨੂੰ, ਓਨਾ ਚਿਰ ਇਹ ਇੱਦਾਂ ਹੀ ਧਰਨੇ ਪ੍ਰਦਰਸ਼ਨ ਚੱਲਦੇ ਰਹਿਣਗੇ।
ਤੁਸੀਂ ਕਿੱਦਾਂ ਦੇਖਦੇ ਹੋ ਸਰ, ਜਿਹੜਾ ਲੈਂਡ ਪੂਲਿੰਗ ਪਾਲਿਸੀ ਦਾ ਜਿਹੜਾ ਇੱਕ ਨੋਟੀਫਿਕੇਸ਼ਨ ਜਾਰੀ ਹੋ ਰਿਹਾ ਹੈ, ਕਿੱਦਾਂ ਦੇਖਦੇ ਹੋ ਜਿਹੜਾ ਹੁਣ ਇਹ ਕਾਨੂੰਨ ਜਿਹੜਾ ਵਾਪਸ ਲੈ ਲਿਆ?
ਇਹ ਹਲੇ ਦਾ ਜੀ ਇਹ ਓਰਲ ਆ ਸਾਰਾ ਕੁਝ, ਇਹ ਗੱਲਾਂ ਬਾਤਾਂ 'ਚ ਹੀ ਆ। ਜਿੰਨਾ ਚਿਰ ਜਿਵੇਂ ਇਹ ਬਣੀ ਸੀ, ਜਿਵੇਂ ਕੈਬਨਿਟ ਦੀ ਮੀਟਿੰਗ 'ਚ ਹੋਇਆ, ਜਿਵੇਂ ਇਹਨੂੰ ਵਿਧਾਨ ਸਭਾ ਦੇ ਵਿੱਚ ਜਾਂ ਜਿੱਦਾਂ ਵੀ ਇਹਨੂੰ ਪਾਸ ਕੀਤਾ, ਜਿੰਨਾ ਚਿਰ ਇਹ ਉਹਨਾਂ ਉਸੇ ਪ੍ਰੋਸੈਸ ਨਾਲ ਇਹ ਪਾਸ ਵਾਪਸ ਨਹੀਂ ਹੁੰਦੀ, ਓਨਾ ਚਿਰ ਇਹਦੇ ਬਾਰੇ ਅਸੀਂ ਕੁਛ ਨਹੀਂ ਕਹਿ ਸਕਦੇ। ਜੋ ਹੁਣ ਸੰਯੁਕਤ ਐਸਕੇਐਮ ਦੀ ਜੋ ਮੀਟਿੰਗ ਆ, ਜੋ ਮੀਟਿੰਗ 'ਚ ਹੁਣ ਉਹ ਫੈਸਲਾ ਲਿਆ ਜਾਊਗਾ ਉਹ ਉਵੇਂ ਹੋਊਗੀ। ਐਸਕੇਐਮ ਦੀ ਜਿਹੜੀ ਮੀਟਿੰਗ ਆ ਉਵੇਂ ਹੋਊਗੀ, ਉਹਦੇ ਵਿੱਚ ਜੋ ਫੈਸਲਾ ਲਿਆ ਜਾਊਗਾ ਉਸ ਤੋਂ ਅੱਗੇ ਜਿਵੇਂ ਵੀ ਹੋਊਗਾ ਕੀਤਾ ਜਾਊਗਾ। ਪਰ ਅਗਾਂਹ ਤੋਂ ਅਸੀਂ ਵੀ ਇਹ ਬੇਨਤੀਆਂ ਕਰਦੇ ਹਾਂ ਸਾਰੀਆਂ ਸਰਕਾਰਾਂ ਨੂੰ ਵੀ ਜਦੋਂ ਵੀ ਕੋਈ ਕਿਸਾਨਾਂ ਦੇ ਨਾਲ, ਕੋਈ ਕਾਸ਼ਤਕਾਰਾਂ ਦੇ ਨਾਲ ਕੋਈ ਇਹੋ ਜਿਹਾ ਕੋਈ ਬਿੱਲ ਲਿਆਉਣਾ ਹੋਵੇ ਤਾਂ ਕਾਸ਼ਤਕਾਰਾਂ ਦੇ ਨੁਮਾਇੰਦਿਆਂ ਨੂੰ ਜ਼ਰੂਰ ਵਿੱਚ ਉਹਨਾਂ ਨੂੰ ਬਹਾ ਲੈਣਾ ਚਾਹੀਦਾ, ਤਾਂ ਕਿ ਕੁਛ ਨਾ ਕੁਛ ਜਿਹੜੀ ਜ਼ਿਮੀਂਦਾਰਾਂ ਦੀ ਵੀ ਆਵਾਜ਼ ਵਿੱਚ ਆਵੇ। ਨਿਰਾ ਆਪ ਨਹੀਂ ਤੁਸੀਂ ਬਹਿ ਕੇ ਉੱਥੇ ਏਅਰ ਕੰਡੀਸ਼ਨ ਕਮਰਿਆਂ 'ਚ ਬਹਿ ਕੇ ਤੇ ਮੁੜ ਕੇ ਤੁਸੀਂ ਉੱਥੇ ਸਾਡੇ 'ਤੇ ਲਾਗੂ ਕਰ ਦਿਓ, ਕਿਸੇ ਨੂੰ ਗਰਾਊਂਡ ਦੀ ਸਿਚੁਏਸ਼ਨ ਦਾ ਪਤਾ ਹੀ ਨਹੀਂ ਗਾ। ਕੋਈ ਅਨਸਰਟਨ ਜਿਹੇ ਮਾਹੌਲ ਦੇ ਵਿੱਚ ਸਾਰੀ ਗੱਲਾਂ ਬਾਤਾਂ ਚੱਲੀਆਂ, ਲੋਕ ਬਹੁਤ ਸ਼ੀਸ਼ੋ ਪੰਜ ਸੀ। ਪਰ ਹਾਲ ਦੀ ਘੜੀ ਚਲੋ ਅਸੀਂ ਇਸ ਨੂੰ ਬੜਾ ਇੱਕ ਰਿਲੈਕਸ ਜਿਹਾ ਫੀਲ ਕਰਦੇ ਹਾਂ, ਚਲੋ ਚੰਗਾ ਕੀਤਾ ਜੋ ਉਹਨਾਂ ਨੇ ਕੀਤਾ, ਪਰ ਅਗਾਂਹ ਅਸੀਂ ਚਾਹੁੰਦੇ ਹਾਂ ਵੀ ਇਹਨੂੰ ਉਵੇਂ ਹੀ ਹੋਵੇ ਜਿਵੇਂ ਕਾਨੂੰਨ ਨੇ ਇਹਨੂੰ ਇਹਨਾਂ ਨੇ ਕਾਨੂੰਨ ਬਣਾਇਆ ਸੀ, ਉਹਨੂੰ ਉਸੇ ਕਾਨੂੰਨ ਦੇ ਮੁਤਾਬਕ ਹੀ ਇਹਨੂੰ ਰੱਦ ਕੀਤਾ ਜਾਵੇ।
ਬਲਕਰਨ ਜੀ, ਤੁਹਾਡੇ ਨਾਲ ਗੱਲਬਾਤ ਕਰਾਂਗੇ। ਤੁਸੀਂ ਮੈਨੂੰ ਇਹ ਦੱਸੋ ਵੀ ਜੇਕਰ ਹੁਣ ਤੁਸੀਂ ਕਹਿ ਰਹੇ ਹੋ ਵੀ ਨੋਟੀਫਿਕੇਸ਼ਨ ਜਾਰੀ ਹੋਏਗਾ, ਉਦੋਂ ਤੱਕ ਨਹੀਂ ਮੰਨਦੇਗੇ, ਅਗਲਾ ਕਦਮ ਕੀ ਰਹੇਗਾ, ਅਗਲੀ ਰਣਨੀਤੀ ਕੀ ਹੈ?
ਅਗਲੀ ਰਣਨੀਤੀ ਉਹੀ ਹੈ ਜੀ, ਜਿੰਨਾ ਚਿਰ ਸਰਕਾਰ ਸਪੈਸ਼ਲ ਵਿਧਾਨ ਸਭਾ ਸੈਸ਼ਨ ਬੁਲਾ ਕੇ ਇਸ ਨੂੰ ਰੱਦ ਨਹੀਂ ਕਰਦੀ। ਅੱਜ ਸੰਯੁਕਤ ਕਿਸਾਨ ਮੋਰਚਾ ਦੀ ਐਮਰਜੈਂਸੀ ਮੀਟਿੰਗ ਹੋਈ ਸੀ, ਉਹਨਾਂ ਨੇ ਜੋ ਸਮਰਾਲੇ ਵਿਖੇ ਮਹਾਂ ਪੰਚਾਇਤ ਰੱਖੀ ਆ, ਉਸੇ ਤਰ੍ਹਾਂ ਹੀ ਉਹਨੂੰ ਰੱਖਿਆ ਹੋਇਆ ਹੈਗਾ ਸਟੇਬਲ। ਅਸੀਂ ਉਹ ਹਰ ਹਾਲਤ ਉਹ ਮਹਾਂ ਪੰਚਾਇਤ ਕਰਾਂਗੇ। ਅੱਗੇ ਜੋ ਸੰਯੁਕਤ ਕਿਸਾਨ ਮੋਰਚਾ ਦਾ ਆਦੇਸ਼ ਆਊਗਾ, ਅਸੀਂ ਉਸ ਦੇ ਹਿਸਾਬ ਨਾਲ ਚੱਲਾਂਗੇ। ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ, ਜੇ ਕਿਸਾਨਾਂ ਲਈ ਜਾਂ ਮਜ਼ਦੂਰਾਂ ਲਈ ਕੋਈ ਵੀ ਪਾਲਿਸੀ ਬਣਾਉਣੀ ਆ ਤਾਂ ਸੰਯੁਕਤ ਕਿਸਾਨ ਮੋਰਚਾ ਦੇ ਵਿੱਚ ਬਹੁਤ ਪੜ੍ਹੇ ਲਿਖੇ ਗ੍ਰੈਜੂਏਟ ਕਿਸਾਨ ਆਗੂ ਹਨ, ਮਜ਼ਦੂਰ ਆਗੂ ਹਨ ਪੜ੍ਹੇ ਲਿਖੇ, ਉਹਨਾਂ ਨੂੰ ਨਾਲ ਲੈ ਕੇ ਵਿੱਚ ਬਹਾ ਕੇ ਇਹੋ ਜਿਹੀਆਂ ਪਾਲਿਸੀਆਂ ਬਣਾਉਣੀਆਂ ਚਾਹੀਦੀਆਂ ਹਨ ਤਾਂ ਜੋ ਸਰਕਾਰ ਨੂੰ ਮੁੜ ਕੇ ਨਮੋਸ਼ੀ ਦਾ ਸਾਹਮਣਾ ਨਾ ਕਰਨਾ ਪਵੇ।
ਬਿਲਕੁਲ, ਇਹ ਸਨ ਵੱਖ-ਵੱਖ ਕਿਸਾਨ ਜਿਨ੍ਹਾਂ ਦਾ ਸਾਫ਼ ਤੌਰ ਤੇ ਕਿਹਾ ਜਾ ਰਿਹਾ ਜੇਕਰ ਸਰਕਾਰ ਨੇ ਕੋਈ ਪਾਲਿਸੀ ਬਣਾਉਣੀ ਹੈ ਤਾਂ ਕਿਸਾਨਾਂ ਦੇ ਜਿਹੜੇ ਵੱਡਾ ਵੱਡੇ ਲੀਡਰ ਨੇ, ਜਿਹੜੇ ਕਿਸਾਨ ਆਗੂ ਨੇ, ਉਹਨਾਂ ਨੂੰ ਵਿੱਚ ਬਿਠਾ ਕੇ ਉਹਨਾਂ ਦੇ ਨਾਲ ਜਿਹੜਾ ਸਾਰਾ ਰਾਬਤਾ ਕਰਕੇ ਇਹ ਪਾਲਿਸੀਆਂ ਜਿਹੜੀਆਂ ਤਿਆਰ ਕੀਤੀਆਂ ਜਾਣ। ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਕਿਤੇ ਨਾ ਕਿਤੇ ਕਿਸਾਨਾਂ ਦੇ ਜਿਹੜੇ ਚਿਹਰੇ ਹੈ ਉਹ ਅੱਜ ਖੁਸ਼ ਨਜ਼ਰ ਆ ਰਹੇ ਹੈ। ਗੱਲਬਾਤ ਕਰ ਲਵਾਂਗੇ ਕਿਸਾਨਾਂ ਦੇ ਨਾਲ। ਵੀਰ ਜੀ, ਲੈਂਡ ਪੂਲਿੰਗ ਜਿਹੜੀ ਪਾਲਿਸੀ ਹੈ ਵਾਪਸ ਲੈ ਲਈ ਗਈ ਹੈ ਸਰਕਾਰ ਵੱਲੋਂ, ਕਿੱਦਾਂ ਦੇਖਦੇ ਹੋ?
ਅਸੀਂ ਜੋ ਸਰਕਾਰ ਨੇ, ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਲਾਗੂ ਕੀਤੀ ਸੀ, ਉਹਦਾ ਨੋਟੀਫਿਕੇਸ਼ਨ ਕੀਤਾ ਸੀਗਾ। ਅਸੀਂ ਸਰਕਾਰ ਦੀ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਉਹਨਾਂ ਨੇ ਉਹ ਵਾਪਸ ਲਿਆ ਹੈਗਾ, ਪਰ ਅਸੀਂ ਨਾਲ ਹੀ ਮੰਗ ਕਰਦੇ ਹਾਂ ਕਿ ਜਿਸ ਤਰ੍ਹਾਂ ਉਹ ਲੈਂਡ ਪੂਲਿੰਗ ਪਾਲਿਸੀ ਬਣਾਈ ਸੀਗੀ, ਉਸ ਨੂੰ ਪਾਸ ਕੀਤਾ ਸੀ, ਉਸੇ ਪ੍ਰੋਸੀਜਰ ਦੇ ਥਰੂ ਉਸ ਨੂੰ ਰੱਦ ਕੀਤਾ ਜਾਵੇ। ਅਸੀਂ ਓਨਾ ਚਿਰ ਖੁਸ਼ੀ ਨਹੀਂ ਪ੍ਰਗਟਾ ਸਕਦੇ ਜਿੰਨਾ ਚਿਰ ਵਿਧਾਨ ਸਭਾ ਦੇ ਸੈਸ਼ਨ ਬੁਲਾ ਕੇ ਉਸ ਨੂੰ ਰੱਦ ਨਹੀਂ ਕੀਤਾ ਜਾਂਦਾ।
ਕਾਫੀ ਲੰਮੇ ਸਮੇਂ ਤੋਂ ਕਿਸਾਨਾਂ ਵੱਲੋਂ ਜਿਹੜਾ ਸੰਘਰਸ਼ ਕੀਤਾ ਜਾ ਰਿਹਾ ਸੀਗਾ, ਕਹਿ ਸਕਦੇ ਵੀ ਕਿਸਾਨਾਂ ਦਾ ਜਿਹੜਾ ਸੰਘਰਸ਼ ਉਹਨੂੰ ਬੂਰ ਪੈ ਗਿਆ।
ਬਿਲਕੁਲ ਜੀ, ਕਿਸਾਨ ਬੜੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ। ਸੰਯੁਕਤ ਕਿਸਾਨ ਮੋਰਚਾ ਰਲ ਕੇ ਜੋ ਪਿੰਡਾਂ ਵਿੱਚ ਟਰੈਕਟਰ ਮਾਰਚ ਕੀਤੇ, ਪੁਤਲੇ ਸਾੜੇ, ਉਸ ਨੂੰ ਉਸ ਦੇ ਰੋਹ ਨੂੰ ਦੇਖਦੇ ਹੋਏ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਵਾਪਸ ਲਈ ਆ। ਪਰ ਸਾਡੀ ਆਉਣ ਵਾਲੀ ਮਹਾਂ ਪੰਚਾਇਤ ਜੋ ਸਮਰਾਲੇ ਹੋਣੀ ਆ, ਉਹ ਉਸੇ ਤਰ੍ਹਾਂ ਹੀ ਹੋਵੇਗੀ। ਅੱਜ ਸੰਯੁਕਤ ਕਿਸਾਨ ਮੋਰਚਾ ਨੇ ਫੈਸਲਾ ਲਿਆ, ਜਿੰਨਾ ਚਿਰ ਸਰਕਾਰ ਇਹ ਵਿਧਾਨ ਸਭਾ ਦੇ ਵਿੱਚ ਲਿਆ ਕੇ ਉਸ ਨੂੰ ਰੱਦ ਨਹੀਂ ਕਰਦੀ ਲੈਂਡ ਪੂਲਿੰਗ ਪਾਲਿਸੀ ਨੂੰ, ਓਨਾ ਚਿਰ ਇਹ ਇੱਦਾਂ ਹੀ ਧਰਨੇ ਪ੍ਰਦਰਸ਼ਨ ਚੱਲਦੇ ਰਹਿਣਗੇ।
ਤੁਸੀਂ ਕਿੱਦਾਂ ਦੇਖਦੇ ਹੋ ਸਰ, ਜਿਹੜਾ ਲੈਂਡ ਪੂਲਿੰਗ ਪਾਲਿਸੀ ਦਾ ਜਿਹੜਾ ਇੱਕ ਨੋਟੀਫਿਕੇਸ਼ਨ ਜਾਰੀ ਹੋ ਰਿਹਾ ਹੈ, ਕਿੱਦਾਂ ਦੇਖਦੇ ਹੋ ਜਿਹੜਾ ਹੁਣ ਇੱਕ ਕਾਨੂੰਨ ਜਿਹੜਾ ਵਾਪਸ ਲੈ ਲਿਆ?
ਇਹ ਹਲੇ ਦਾ ਜੀ ਇਹ ਓਰਲ ਆ ਸਾਰਾ ਕੁਛ, ਇਹ ਗੱਲਾਂ ਬਾਤਾਂ 'ਚ ਹੀ ਆ। ਜਿੰਨਾ ਚਿਰ ਜਿਵੇਂ ਇਹ ਬਣੀ ਸੀ, ਜਿਵੇਂ ਕੈਬਨਿਟ ਦੀ ਮੀਟਿੰਗ 'ਚ ਹੋਇਆ, ਜਿਵੇਂ ਇਹਨੂੰ ਵਿਧਾਨ ਸਭਾ ਦੇ ਵਿੱਚ ਜਾਂ ਜਿੱਦਾਂ ਵੀ ਇਹਨੂੰ ਪਾਸ ਕੀਤਾ, ਜਿੰਨਾ ਚਿਰ ਇਹ ਉਹਨਾਂ ਉਸੇ ਪ੍ਰੋਸੈਸ ਨਾਲ ਇਹ ਪਾਸ ਵਾਪਸ ਨਹੀਂ ਹੁੰਦੀ, ਓਨਾ ਚਿਰ ਇਹਦੇ ਬਾਰੇ ਅਸੀਂ ਕੁਛ ਨਹੀਂ ਕਹਿ ਸਕਦੇ। ਜੋ ਹੁਣ ਸੰਯੁਕਤ ਐਸ ਕੇ ਐਮ ਦੀ ਜੋ ਮੀਟਿੰਗ ਆ, ਜੋ ਮੀਟਿੰਗ 'ਚ ਹੁਣ ਉਹ ਫੈਸਲਾ ਲਿਆ ਜਾਊਗਾ ਉਹ ਉਵੇਂ ਹੋਊਗੀ। ਐਸ ਕੇ ਐਮ ਦੀ ਜਿਹੜੀ ਮੀਟਿੰਗ ਆ ਉਵੇਂ ਹੋਊਗੀ, ਉਹਦੇ ਵਿੱਚ ਜੋ ਫੈਸਲਾ ਲਿਆ ਜਾਊਗਾ ਉਸ ਤੋਂ ਅੱਗੇ ਜਿਵੇਂ ਵੀ ਹੋਊਗਾ ਕੀਤਾ ਜਾਊਗਾ। ਪਰ ਅਗਾਂਹ ਤੋਂ ਅਸੀਂ ਵੀ ਇਹ ਬੇਨਤੀਆਂ ਕਰਦੇ ਹਾਂ ਸਾਰੀਆਂ ਸਰਕਾਰਾਂ ਨੂੰ ਵੀ ਜਦੋਂ ਵੀ ਕੋਈ ਕਿਸਾਨਾਂ ਦੇ ਨਾਲ, ਕੋਈ ਕਾਸ਼ਤਕਾਰਾਂ ਦੇ ਨਾਲ ਕੋਈ ਇਹੋ ਜਿਹਾ ਕੋਈ ਬਿੱਲ ਲਿਆਉਣਾ ਹੋਵੇ ਤਾਂ ਕਾਸ਼ਤਕਾਰਾਂ ਦੇ ਨੁਮਾਇੰਦਿਆਂ ਨੂੰ ਜ਼ਰੂਰ ਵਿੱਚ ਉਹਨਾਂ ਨੂੰ ਬਹਾ ਲੈਣਾ ਚਾਹੀਦਾ, ਤਾਂ ਕਿ ਕੁਛ ਨਾ ਕੁਛ ਜਿਹੜੀ ਜ਼ਿਮੀਂਦਾਰਾਂ ਦੀ ਵੀ ਆਵਾਜ਼ ਵਿੱਚ ਆਵੇ। ਨਿਰਾਪੁਰ ਆਪ ਨਹੀਂ ਤੁਸੀਂ ਬਹਿ ਕੇ ਉੱਥੇ ਏਅਰ ਕੰਡੀਸ਼ਨ ਕਮਰਿਆਂ 'ਚ ਬਹਿ ਕੇ ਤੇ ਮੁੜ ਕੇ ਤੁਸੀਂ ਉੱਥੇ ਸਾਡੇ ਤੇ ਲਾਗੂ ਕਰਦੇ ਹੋ, ਕਿਸੇ ਨੂੰ ਗਰਾਊਂਡ ਦੀ ਸਿਚੁਏਸ਼ਨ ਦਾ ਪਤਾ ਹੀ ਨਹੀਂ ਗਾ। ਕੋਈ ਅਨਸਰਟਨ ਜਿਹੇ ਮਾਹੌਲ ਦੇ ਵਿੱਚ ਸਾਰੀ ਗੱਲਾਂ ਬਾਤਾਂ ਚੱਲੀਆਂ, ਲੋਕ ਬਹੁਤ ਸ਼ੀਸ਼ੋ ਪੰਜ ਸੀ। ਪਰ ਹਾਲ ਦੀ ਘੜੀ ਚਲੋ ਅਸੀਂ ਇਸ ਨੂੰ ਬੜਾ ਇੱਕ ਰਿਲੈਕਸ ਜਿਹਾ ਫੀਲ ਕਰਦੇ ਹਾਂ। ਚਲੋ ਚੰਗਾ ਕੀਤਾ ਜੋ ਉਹਨਾਂ ਨੇ ਕੀਤਾ, ਪਰ ਅਗਾਂਹ ਅਸੀਂ ਚਾਹੁੰਦੇ ਹਾਂ ਵੀ ਇਹਨੂੰ ਉਵੇਂ ਹੀ ਹੋਵੇ ਜਿਵੇਂ ਕਾਨੂੰਨ ਨੇ ਇਹਨੂੰ ਇਹਨਾਂ ਨੇ ਕਾਨੂੰਨ ਬਣਾਇਆ ਸੀ, ਉਹਨੂੰ ਉਸੇ ਕਾਨੂੰਨ ਦੇ ਮੁਤਾਬਕ ਹੀ ਇਹਨੂੰ ਰੱਦ ਕੀਤਾ ਜਾਵੇ।
ਬਲਕਰਨ ਜੀ, ਤੁਹਾਡੇ ਨਾਲ ਗੱਲਬਾਤ ਕਰਾਂਗੇ। ਤੁਸੀਂ ਮੈਨੂੰ ਇਹ ਦੱਸੋ ਵੀ ਜੇਕਰ ਹੁਣ ਤੁਸੀਂ ਕਹਿ ਰਹੇ ਹੋ ਵੀ ਨੋਟੀਫਿਕੇਸ਼ਨ ਜਾਰੀ ਹੋਏਗਾ, ਉਦੋਂ ਤੱਕ ਨਹੀਂ ਮੰਨਦੇ ਗਏ, ਅਗਲਾ ਕਦਮ ਕੀ ਰਹੇਗਾ, ਅਗਲੀ ਰਣਨੀਤੀ ਕੀ ਹੈ?
ਅਗਲੀ ਰਣਨੀਤੀ ਉਹੀ ਹੈ ਜੀ, ਜਿੰਨਾ ਚਿਰ ਸਰਕਾਰ ਸਪੈਸ਼ਲ ਵਿਧਾਨ ਸਭਾ ਸੈਸ਼ਨ ਬੁਲਾ ਕੇ ਇਸ ਨੂੰ ਰੱਦ ਨਹੀਂ ਕਰਦੀ। ਅੱਜ ਸੰਯੁਕਤ ਕਿਸਾਨ ਮੋਰਚਾ ਦੀ ਐਮਰਜੈਂਸੀ ਮੀਟਿੰਗ ਹੋਈ ਸੀ, ਉਹਨਾਂ ਨੇ ਜੋ ਸਮਰਾਲੇ ਵਿਖੇ ਮਹਾਂ ਪੰਚਾਇਤ ਰੱਖੀ ਆ, ਉਸੇ ਤਰ੍ਹਾਂ ਹੀ ਉਹਨੂੰ ਰੱਖਿਆ ਹੋਇਆ ਹੈਗਾ ਸਟੇਬਲ। ਅਸੀਂ ਉਹ ਹਰ ਹਾਲਤ ਉਹ ਮਹਾਂ ਪੰਚਾਇਤ ਕਰਾਂਗੇ। ਅੱਗੇ ਜੋ ਸੰਯੁਕਤ ਕਿਸਾਨ ਮੋਰਚਾ ਦਾ ਆਦੇਸ਼ ਆਊਗਾ, ਅਸੀਂ ਉਸ ਦੇ ਹਿਸਾਬ ਨਾਲ ਚੱਲਾਂਗੇ। ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ, ਜੇ ਕਿਸਾਨਾਂ ਲਈ ਜਾਂ ਮਜ਼ਦੂਰਾਂ ਲਈ ਕੋਈ ਵੀ ਪਾਲਿਸੀ ਬਣਾਉਣੀ ਆ ਤਾਂ ਸੰਯੁਕਤ ਕਿਸਾਨ ਮੋਰਚਾ ਦੇ ਵਿੱਚ ਬਹੁਤ ਪੜ੍ਹੇ ਲਿਖੇ ਗ੍ਰੈਜੂਏਟ ਕਿਸਾਨ ਆਗੂ ਹਨ, ਮਜ਼ਦੂਰ ਆਗੂ ਹਨ ਪੜ੍ਹੇ ਲਿਖੇ, ਉਹਨਾਂ ਨੂੰ ਨਾਲ ਲੈ ਕੇ ਵਿੱਚ ਬਹਾ ਕੇ ਇਹੋ ਜਿਹੀਆਂ ਪਾਲਿਸੀਆਂ ਬਣਾਉਣੀਆਂ ਚਾਹੀਦੀਆਂ ਹਨ ਤਾਂ ਜੋ ਸਰਕਾਰ ਨੂੰ ਮੁੜ ਕੇ ਨਮੋਸ਼ੀ ਦਾ ਸਾਹਮਣਾ ਨਾ ਕਰਨਾ ਪਵੇ।
ਬਿਲਕੁਲ, ਇਹ ਸਨ ਵੱਖ-ਵੱਖ ਕਿਸਾਨ ਜਿਨ੍ਹਾਂ ਦਾ ਸਾਫ਼ ਤੌਰ ਤੇ ਕਿਹਾ ਜਾ ਰਿਹਾ ਜੇਕਰ ਸਰਕਾਰ ਨੇ ਕੋਈ ਪਾਲਿਸੀ ਬਣਾਉਣੀ ਹੈ ਤਾਂ ਕਿਸਾਨਾਂ ਦੇ ਜਿਹੜੇ ਵੱਡਾ ਵੱਡੇ ਲੀਡਰ ਨੇ, ਜਿਹੜੇ ਕਿਸਾਨ ਆਗੂ ਨੇ, ਉਹਨਾਂ ਨੂੰ ਵਿੱਚ ਬਿਠਾ ਕੇ ਉਹਨਾਂ ਦੇ ਨਾਲ ਜਿਹੜਾ ਸਾਰਾ ਰਾਬਤਾ ਕਰਕੇ ਇਹ ਪਾਲਿਸੀਆਂ ਜਿਹੜੀਆਂ ਤਿਆਰ ਕੀਤੀਆਂ ਜਾਣ। ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਕਿਤੇ ਨਾ ਕਿਤੇ ਕਿਸਾਨਾਂ ਦੇ ਜਿਹੜੇ ਚਿਹਰੇ ਹੈ ਉਹ ਅੱਜ ਖੁਸ਼ ਨਜ਼ਰ ਆ ਰਹੇ ਹੈ। ਗੱਲਬਾਤ ਕਰ ਲਵਾਂਗੇ ਕਿਸਾਨਾਂ ਦੇ ਨਾਲ। ਵੀਰ ਜੀ, ਲੈਂਡ ਪੂਲਿੰਗ ਜਿਹੜੀ ਪਾਲਿਸੀ ਹੈ ਵਾਪਸ ਲੈ ਲਈ ਗਈ ਸਰਕਾਰ ਵੱਲੋਂ, ਕਿੱਦਾਂ ਦੇਖਦੇ ਹੋ?
ਅਸੀਂ ਜੋ ਸਰਕਾਰ ਨੇ, ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਲਾਗੂ ਕੀਤੀ ਸੀ, ਉਹਦਾ ਨੋਟੀਫਿਕੇਸ਼ਨ ਕੀਤਾ ਸੀਗਾ। ਅਸੀਂ ਸਰਕਾਰ ਦੀ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਉਹਨਾਂ ਨੇ ਉਹ ਵਾਪਸ ਲਿਆ ਹੈਗਾ, ਪਰ ਅਸੀਂ ਨਾਲ ਹੀ ਮੰਗ ਕਰਦੇ ਹਾਂ ਕਿ ਜਿਸ ਤਰ੍ਹਾਂ ਉਹ ਲੈਂਡ ਪੂਲਿੰਗ ਪਾਲਿਸੀ ਬਣਾਈ ਸੀਗੀ, ਉਸ ਨੂੰ ਪਾਸ ਕੀਤਾ ਸੀ, ਉਸੇ ਪ੍ਰੋਸੀਜਰ ਦੇ ਥਰੂ ਉਸ ਨੂੰ ਰੱਦ ਕੀਤਾ ਜਾਵੇ। ਅਸੀਂ ਓਨਾ ਚਿਰ ਖੁਸ਼ੀ ਨਹੀਂ ਪ੍ਰਗਟਾ ਸਕਦੇ ਜਿੰਨਾ ਚਿਰ ਵਿਧਾਨ ਸਭਾ ਦੇ ਸੈਸ਼ਨ ਬੁਲਾ ਕੇ ਉਸ ਨੂੰ ਰੱਦ ਨਹੀਂ ਕੀਤਾ ਜਾਂਦਾ।
ਕਾਫੀ ਲੰਮੇ ਸਮੇਂ ਤੋਂ ਕਿਸਾਨਾਂ ਵੱਲੋਂ ਜਿਹੜਾ ਸੰਘਰਸ਼ ਕੀਤਾ ਜਾ ਰਿਹਾ ਸੀਗਾ, ਕਹਿ ਸਕਦੇ ਵੀ ਕਿਸਾਨਾਂ ਦਾ ਜਿਹੜਾ ਸੰਘਰਸ਼ ਉਹਨੂੰ ਬੂਰ ਪੈ ਗਿਆ।
ਬਿਲਕੁਲ ਜੀ, ਕਿਸਾਨ ਬੜੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ। ਸੰਯੁਕਤ ਕਿਸਾਨ ਮੋਰਚਾ ਰਲ ਕੇ ਜੋ ਪਿੰਡਾਂ ਵਿੱਚ ਟਰੈਕਟਰ ਮਾਰਚ ਕੀਤੇ, ਪੁਤਲੇ ਸਾੜੇ, ਉਸ ਨੂੰ ਉਸ ਦੇ ਰੋਹ ਨੂੰ ਦੇਖਦੇ ਹੋਏ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਵਾਪਸ ਲਈ ਆ। ਪਰ ਸਾਡੀ ਆਉਣ ਵਾਲੀ ਮਹਾਂ ਪੰਚਾਇਤ ਜੋ ਸਮਰਾਲੇ ਹੋਣੀ ਆ, ਉਹ ਉਸੇ ਤਰ੍ਹਾਂ ਹੀ ਹੋਵੇਗੀ। ਅੱਜ ਸੰਯੁਕਤ ਕਿਸਾਨ ਮੋਰਚਾ ਨੇ ਫੈਸਲਾ ਲਿਆ, ਜਿੰਨਾ ਚਿਰ ਸਰਕਾਰ ਇਹ ਵਿਧਾਨ ਸਭਾ ਦੇ ਵਿੱਚ ਲਿਆ ਕੇ ਉਸ ਨੂੰ ਰੱਦ ਨਹੀਂ ਕਰਦੀ ਲੈਂਡ ਪੂਲਿੰਗ ਪਾਲਿਸੀ ਨੂੰ, ਓਨਾ ਚਿਰ ਇਹ ਇੱਦਾਂ ਹੀ ਧਰਨੇ ਪ੍ਰਦਰਸ਼ਨ ਚੱਲਦੇ ਰਹਿਣਗੇ।
ਤੁਸੀਂ ਕਿੱਦਾਂ ਦੇਖਦੇ ਹੋ ਸਰ, ਜਿਹੜਾ ਲੈਂਡ ਪੂਲਿੰਗ ਪਾਲਿਸੀ ਦਾ ਜਿਹੜਾ ਇੱਕ ਨੋਟੀਫਿਕੇਸ਼ਨ ਜਾਰੀ ਹੋ ਰਿਹਾ ਹੈ, ਕਿੱਦਾਂ ਦੇਖਦੇ ਹੋ ਜਿਹੜਾ ਹੁਣ ਇੱਕ ਕਾਨੂੰਨ ਜਿਹੜਾ ਵਾਪਸ ਲੈ ਲਿਆ?
ਇਹ ਹਲੇ ਦਾ ਜੀ ਇਹ ਓਰਲ ਆ ਸਾਰਾ ਕੁਝ, ਇਹ ਗੱਲਾਂ ਬਾਤਾਂ 'ਚ ਹੀ ਆ। ਜਿੰਨਾ ਚਿਰ ਜਿਵੇਂ ਇਹ ਬਣੀ ਸੀ, ਜਿਵੇਂ ਕੈਬਨਿਟ ਦੀ ਮੀਟਿੰਗ 'ਚ ਹੋਇਆ, ਜਿਵੇਂ ਇਹਨੂੰ ਵਿਧਾਨ ਸਭਾ ਦੇ ਵਿੱਚ ਜਾਂ ਜਿੱਦਾਂ ਵੀ ਇਹਨੂੰ ਪਾਸ ਕੀਤਾ, ਜਿੰਨਾ ਚਿਰ ਉਹਨਾਂ ਉਸੇ ਪ੍ਰੋਸੈਸ ਨਾਲ ਇਹ ਪਾਸ ਵਾਪਸ ਨਹੀਂ ਹੁੰਦੀ, ਓਨਾ ਚਿਰ ਇਹਦੇ ਬਾਰੇ ਅਸੀਂ ਕੁਛ ਨਹੀਂ ਕਹਿ ਸਕਦੇ। ਜੋ ਹੁਣ ਸੰਯੁਕਤ ਐਸਕੇਐਮ ਦੀ ਜੋ ਮੀਟਿੰਗ ਆ, ਜੋ ਮੀਟਿੰਗ 'ਚ ਹੁਣ ਉਹ ਫੈਸਲਾ ਲਿਆ ਜਾਊਗਾ ਉਹ ਉਵੇਂ ਹੋਊਗੀ। ਐਸਕੇਐਮ ਦੀ ਜਿਹੜੀ ਮੀਟਿੰਗ ਆ ਉਵੇਂ ਹੋਊਗੀ, ਉਹਦੇ ਵਿੱਚ ਜੋ ਫੈਸਲਾ ਲਿਆ ਜਾਊਗਾ ਉਸ ਤੋਂ ਅੱਗੇ ਜਿਵੇਂ ਵੀ ਹੋਊਗਾ ਕੀਤਾ ਜਾਊਗਾ। ਪਰ ਅਗਾਂਹ ਤੋਂ ਅਸੀਂ ਵੀ ਇਹ ਬੇਨਤੀਆਂ ਕਰਦੇ ਹਾਂ ਸਾਰੀਆਂ ਸਰਕਾਰਾਂ ਨੂੰ ਵੀ ਜਦੋਂ ਵੀ ਕੋਈ ਕਿਸਾਨਾਂ ਦੇ ਨਾਲ, ਕੋਈ ਕਾਸ਼ਤਕਾਰਾਂ ਦੇ ਨਾਲ ਕੋਈ ਇਹੋ ਜਿਹਾ ਕੋਈ ਬਿੱਲ ਲਿਆਉਣਾ ਹੋਵੇ ਤਾਂ ਕਾਸ਼ਤਕਾਰਾਂ ਦੇ ਨੁਮਾਇੰਦਿਆਂ ਨੂੰ ਜ਼ਰੂਰ ਵਿੱਚ ਉਹਨਾਂ ਨੂੰ ਬਹਾ ਲੈਣਾ ਚਾਹੀਦਾ, ਤਾਂ ਕਿ ਕੁਛ ਨਾ ਕੁਛ ਜਿਹੜੀ ਜ਼ਿਮੀਂਦਾਰਾਂ ਦੀ ਵੀ ਆਵਾਜ਼ ਵਿੱਚ ਆਵੇ। ਨਿਰਾ ਆਪ ਨਹੀਂ ਤੁਸੀਂ ਬਹਿ ਕੇ ਉੱਥੇ ਏਅਰ ਕੰਡੀਸ਼ਨ ਕਮਰਿਆਂ 'ਚ ਬਹਿ ਕੇ ਤੇ ਮੁੜ ਕੇ ਤੁਸੀਂ ਉੱਥੇ ਸਾਡੇ 'ਤੇ ਲਾਗੂ ਕਰ ਦਿਓ, ਕਿਸੇ ਨੂੰ ਗਰਾਊਂਡ ਦੀ ਸਿਚੁਏਸ਼ਨ ਦਾ ਪਤਾ ਹੀ ਨਹੀਂ ਗਾ। ਕੋਈ ਅਨਸਰਟਨ ਜਿਹੇ ਮਾਹੌਲ ਦੇ ਵਿੱਚ ਸਾਰੀ ਗੱਲਾਂ ਬਾਤਾਂ ਚੱਲੀਆਂ, ਲੋਕ ਬਹੁਤ ਸ਼ੀਸ਼ੋ ਪੰਜ ਸੀ। ਪਰ ਹਾਲ ਦੀ ਘੜੀ ਚਲੋ ਅਸੀਂ ਇਸ ਨੂੰ ਬੜਾ ਇੱਕ ਰਿਲੈਕਸ ਜਿਹਾ ਫੀਲ ਕਰਦੇ ਹਾਂ, ਚਲੋ ਚੰਗਾ ਕੀਤਾ ਜੋ ਉਹਨਾਂ ਨੇ ਕੀਤਾ, ਪਰ ਅਗਾਂਹ ਅਸੀਂ ਚਾਹੁੰਦੇ ਹਾਂ ਵੀ ਇਹਨੂੰ ਉਵੇਂ ਹੀ ਹੋਵੇ ਜਿਵੇਂ ਕਾਨੂੰਨ ਨੇ ਇਹਨੂੰ ਇਹਨਾਂ ਨੇ ਕਾਨੂੰਨ ਬਣਾਇਆ ਸੀ, ਉਹਨੂੰ ਉਸੇ ਕਾਨੂੰਨ ਦੇ ਮੁਤਾਬਕ ਹੀ ਇਹਨੂੰ ਰੱਦ ਕੀਤਾ ਜਾਵੇ।
ਬਲਕਰਨ ਜੀ, ਤੁਹਾਡੇ ਨਾਲ ਗੱਲਬਾਤ ਕਰਾਂਗੇ। ਤੁਸੀਂ ਮੈਨੂੰ ਇਹ ਦੱਸੋ ਵੀ ਜੇਕਰ ਹੁਣ ਤੁਸੀਂ ਕਹਿ ਰਹੇ ਹੋ ਵੀ ਨੋਟੀਫਿਕੇਸ਼ਨ ਜਾਰੀ ਹੋਏਗਾ, ਉਦੋਂ ਤੱਕ ਨਹੀਂ ਮੰਨਦੇਗੇ, ਅਗਲਾ ਕਦਮ ਕੀ ਰਹੇਗਾ, ਅਗਲੀ ਰਣਨੀਤੀ ਕੀ ਹੈ?
ਅਗਲੀ ਰਣਨੀਤੀ ਉਹੀ ਹੈ ਜੀ, ਜਿੰਨਾ ਚਿਰ ਸਰਕਾਰ ਸਪੈਸ਼ਲ ਵਿਧਾਨ ਸਭਾ ਸੈਸ਼ਨ ਬੁਲਾ ਕੇ ਇਸ ਨੂੰ ਰੱਦ ਨਹੀਂ ਕਰਦੀ। ਅੱਜ ਸੰਯੁਕਤ ਕਿਸਾਨ ਮੋਰਚਾ ਦੀ ਐਮਰਜੈਂਸੀ ਮੀਟਿੰਗ ਹੋਈ ਸੀ, ਉਹਨਾਂ ਨੇ ਜੋ ਸਮਰਾਲੇ ਵਿਖੇ ਮਹਾਂਪੰਚਾਇਤ ਰੱਖੀ ਆ, ਉਸੇ ਤਰ੍ਹਾਂ ਹੀ ਉਹਨੂੰ ਰੱਖਿਆ ਹੋਇਆ ਹੈਗਾ ਸਟੇਬਲ। ਅਸੀਂ ਉਹ ਹਰ ਹਾਲਤ ਉਹ ਮਹਾਂਪੰਚਾਇਤ ਕਰਾਂਗੇ। ਅੱਗੇ ਜੋ ਸੰਯੁਕਤ ਕਿਸਾਨ ਮੋਰਚਾ ਦਾ ਆਦੇਸ਼ ਆਊਗਾ, ਅਸੀਂ ਉਸ ਦੇ ਹਿਸਾਬ ਨਾਲ ਚੱਲਾਂਗੇ। ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ, ਜੇ ਕਿਸਾਨਾਂ ਲਈ ਜਾਂ ਮਜ਼ਦੂਰਾਂ ਲਈ ਕੋਈ ਵੀ ਪਾਲਿਸੀ ਬਣਾਉਣੀ ਆ ਤਾਂ ਸੰਯੁਕਤ ਕਿਸਾਨ ਮੋਰਚਾ ਦੇ ਵਿੱਚ ਬਹੁਤ ਪੜ੍ਹੇ ਲਿਖੇ ਗ੍ਰੈਜੂਏਟ ਕਿਸਾਨ ਆਗੂ ਹਨ, ਮਜ਼ਦੂਰ ਆਗੂ ਹਨ ਪੜ੍ਹੇ ਲਿਖੇ, ਉਹਨਾਂ ਨੂੰ ਨਾਲ ਲੈ ਕੇ ਵਿੱਚ ਬਹਾ ਕੇ ਇਹੋ ਜਿਹੀਆਂ ਪਾਲਿਸੀਆਂ ਬਣਾਉਣੀਆਂ ਚਾਹੀਦੀਆਂ ਹਨ ਤਾਂ ਜੋ ਸਰਕਾਰ ਨੂੰ ਮੁੜ ਕੇ ਨਮੋਸ਼ੀ ਦਾ ਸਾਹਮਣਾ ਨਾ ਕਰਨਾ ਪਵੇ।
ਬਿਲਕੁਲ, ਇਹ ਸਨ ਵੱਖ-ਵੱਖ ਕਿਸਾਨ ਜਿਨ੍ਹਾਂ ਦਾ ਸਾਫ਼ ਤੌਰ ਤੇ ਕਿਹਾ ਜਾ ਰਿਹਾ ਜੇਕਰ ਸਰਕਾਰ ਨੇ ਕੋਈ ਪਾਲਿਸੀ ਬਣਾਉਣੀ ਹੈ ਤਾਂ ਕਿਸਾਨਾਂ ਦੇ ਜਿਹੜੇ ਵੱਡਾ ਵੱਡੇ ਲੀਡਰ ਨੇ, ਜਿਹੜੇ ਕਿਸਾਨ ਆਗੂ ਨੇ, ਉਹਨਾਂ ਨੂੰ ਵਿੱਚ ਬਿਠਾ ਕੇ ਉਹਨਾਂ ਦੇ ਨਾਲ ਜਿਹੜਾ ਸਾਰਾ ਰਾਬਤਾ ਕਰਕੇ ਇਹ ਪਾਲਿਸੀਆਂ ਜਿਹੜੀਆਂ ਤਿਆਰ ਕੀਤੀਆਂ ਜਾਣ।